ਕਿੱਦਾਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਨਾਲ ਰਾਜਾ ਪੱਧਰੀ ਵਾਲਾ। ਹੋਰ ਫਿਰ ਕਿੱਦਾਂ ਰਾਜੇ?
ਵਧੀਆ ਭਲਵਾਨ ਜੀ, ਚੜ੍ਹਦੀ ਕਲਾ।
ਕੈਮ ਸ਼ੈਮ?
ਕਿਰਪਾ।
ਵਾਹਵਾ ਟਾਈਮ ਹੋ ਗਿਆ ਪਾਇਆ ਨਹੀਂ, ਮੈਂ ਕਿਹਾ ਪਾ ਦਈਏ ਫਿਰ, ਜਿੱਦਾਂ ਨਾ ਫਿਰ ਉਹ ਆਦਤ ਜਿਹੀ ਹਟ ਜਾਂਦੀ ਆ ਦਰਸ਼ਕਾਂ ਨੂੰ।
ਵੇਖਣ ਦੀ ਤੇ ਆਪਾਂ ਨੂੰ ਪਾਉਣ ਦੀ ਹਟ।
ਆਪਾਂ ਨੂੰ ਵੀ ਪਾਉਣ ਦੀ ਹਟ ਜਾਂਦੀ ਆ, ਰੋਜ਼ ਤੇ ਨਹੀਂ ਪੈਂਦਾ, ਰੋਜ਼ ਇੰਨੀਆਂ ਗੱਲਾਂ ਕਿੱਥੋਂ ਕਰੇ, ਨਵੀਆਂ ਨਵੀਆਂ ਗੱਲਾਂ ਕਿੱਥੋਂ ਕੱਢ ਕੇ ਲਿਆਵੇ।
ਕਾਕੇ ਭਲਵਾਨ ਇੱਥੇ ਆ ਲਾਗੇ।
ਕਾਕੇ ਹੋਣਾਂ ਦੇ ਮਾਰਦੇ।
ਸੱਤੂ ਭਲਵਾਨ ਦਾ ਕਲਾਸ।
ਹਾਂ।
ਅੱਜ ਆਪਾਂ ਖੇਡਣ ਆਏ ਆ ਜੱਲੂਵਾਲ, ਕਿਹੜਾ ਪਿੰਡ ਹੈ?
ਅੱਜ ਆ ਸੱਤੂ ਭਲਵਾਨ ਦੀ ਆ ਰਿਸ਼ਤੇਦਾਰੀ ਇੱਥੇ, ਨਾਨਕੇ ਆ ਉਹਦੇ ਇੱਥੇ।
ਭਲਵਾਨ ਦੇ।
ਹਾਂ, ਉਹ ਤੇ ਇੰਨਾ ਤੇ ਮੇਰੇ ਖਿਆਲ ਚ ਉਹਦੀ ਨਹੀਂ ਟੈਨਸ਼ਨ ਲੈਂਦਾ ਵੀ ਮੈਂ ਕਿਹਾ ਇਹਨੂੰ ਕੋਈ ਕੱਪ ਕੁੱਪ ਕੋਈ ਤਗੜਾ ਮਿਲਿਆ ਹੋਵੇ, ਉਹਦੀ ਨਹੀਂ। ਤੇ ਮੈਨੂੰ ਇਹਨੇ ਤਿੰਨ ਚਾਰ ਪੰਜ ਫੋਨ ਕਰਤੇ ਕੱਲ੍ਹ ਦੇ, ਤਿੰਨ ਕਰਤੇ ਆ ਇਹਨੇ ਵੀ ਜ਼ਰੂਰ ਪਹੁੰਚਣਾ। ਕਿਉਂ ਕਾਕੇ?
ਸਹੀ ਗੱਲ ਆ।
ਨਾਨਕੇ ਆਇਆ ਮੁੰਡਾ ਅੱਜ।
ਨਾਨਕਿਆਂ ਦੀ ਫਿਰ ਬਹੁਤ ਟੈਨਸ਼ਨ ਰਹਿੰਦੀ ਏ।
ਬਹੁਤ ਜ਼ਿਆਦਾ ਤੇ ਭਲਵਾਨ। 1 ਵਜੇ ਦੇ ਤੁਰੇ ਅਸੀਂ।
ਕਦੋਂ ਦੇ?
1 ਵਜੇ ਦੇ।
ਆ ਤੇ ਮੈਨੂੰ ਵੀ ਕਹਿੰਦੇ ਇੱਥੇ 1:30 ਵਜੇ ਪਹੁੰਚ ਜੀਂ।
ਆ ਪੁੱਛ ਲਾ ਭਲਵਾਨ ਨੂੰ, ਰਾਜ ਮਿਲਿਆ ਨਾ।
ਗੱਜਣ ਤੇ ਕਿੱਦਾਂ ਆਇਆ ਨਹੀਂ ਕਦੀ ਹੁਣ?
ਗੱਜਣ ਤੇ ਸੱਟ ਲੱਗੀ ਭਲਵਾਨ ਜੀ ਮਸਲਾ।
ਨਹੀਂ, ਗੱਡੀ ਚਲਾਉਣ ਡਿਆ ਹੋਣਾ ਅਜੇ ਆਪਣੀ, ਉਹ ਗੱਡੀ ਤੇ ਕੱਢਣ ਡਿਆ ਵਾ।
ਮੱਥਾ ਟੇਕਣ ਡਿਆ ਜੀ। ਅੱਛਾ। ਅਜੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਊ ਨਾ ਵਾਂਢੇ। ਕਿੱਦਾਂ ਦੁੱਲੇ ਭਾ? ਓਏ ਮਸਲ ਜਿਹਾ ਨਹੀਂ ਟੁੱਟ ਗਿਆ?
ਟੁੱਟ ਗਿਆ?
ਉਹ ਪਾੜ ਗਿਆ, ਨੀਲਾ ਹੋ ਗਿਆ।
ਅੱਛਾ।
ਤੇ ਉਹ ਤੇ ਘਰਿਆਲੇ ਤੋਂ।
ਨਹੀਂ, ਉਹ ਤੰਗ ਵੀ ਜ਼ਿਆਦਾ ਸੀ, ਉਹ ਵੇਖਿਆ ਨੀ ਕੈਪ ਜਿਹੇ ਪਾ ਕੇ ਤੇ ਫਿਰ ਖੇਡਦਾ ਹੁੰਦਾ ਸੀ ਤੇ ਉਹ
ਉਧਰ ਵੀ ਧੱਕੇ ਨਾਲ ਖਿਡਾਇਆ। ਖੇਡੂ 10 ਕੁ ਦਿਨਾਂ ਤੱਕ।
ਔਖਾ ਸੀ ਉਹਦਾ।
ਚਲੋ ਪ੍ਰਮਾਤਮਾ ਕਰੇ।
ਚੱਲ ਫਿਰ ਬਾਕੀ ਲਾਹ ਕੇ ਫਿਰ ਅਜੇ ਇੰਨੀਆਂ ਤਾਂ ਆਉਂਦੀਆਂ ਨਹੀਂ। ਬਾਕੀ ਨਾ ਉਹ ਪ੍ਰੀਤ ਲੱਧੂ ਵਾਲੇ ਨਾਲ ਨਹੀਂ ਹੋਈ, ਜਿਹਦੇ ਵਿੱਚ ਏਦਾਂ ਮੈਂ ਡੰਡ ਜਿਹੇ ਮਾਰਦਾ ਵਾਂ, ਉਹ ਏਦਾਂ ਨਸ਼ਿਆਂ ਤੋਂ ਚੇਤੇ ਆ ਗਿਆ। ਉਹ ਨਾ ਕਿਸੇ ਨੇ ਥੱਲੇ ਕਮੈਂਟ ਕੀਤਾ, ਮਤਲਬ ਕਰਦਾ ਤਾਂ ਐਕਸ਼ਨ ਆਪਣੇ ਮੂਡ 'ਚ, ਉਹ ਮੇਰੀ ਏਦਾਂ ਕੂਹਣੀ ਲੱਗ, ਮੈਂ ਇੱਥੋਂ ਪਿੱਛੋਂ ਪ੍ਰੀਤ ਮੈਨੂੰ ਖਿੱਚਣ ਡਿਆ ਵਾ, ਜਿੱਦਾਂ ਮੰਨ ਲਾ ਆਹ ਖਿੱਚੀ ਰੱਜ, ਆ ਖਿੱਚਣ ਡਿਆ ਤੇ ਮੇਰੀ ਕੂਹਣੀ ਲੱਗੀ ਤੇ ਐਂ ਕੂਹਣੀ ਮਤਲਬ ਕਿ ਉੱਥੇ ਹੱਥ ਲਾਗੇ ਢੇਰੇ ਦਾ ਐਂ ਥੋੜ੍ਹਾ ਜਿਹਾ ਹੱਥ ਵਾਈਬ੍ਰੇਟ, ਤੇ ਲੋਕੀ ਕਹਿੰਦੇ ਵੀ ਇਹਨੇ ਕੋਈ ਲਾਇਆ।
ਤਾਂ ਹੱਥ ਕੰਬਦਾ।
ਆ ਵੀ ਇਹਦਾ ਹੱਥ ਵੇਖੋ ਕੰਬਣ ਡਿਆ ਵੀ ਭੈਣ ਚੋਦਾ ਪਿੱਛੇ ਪਿੱਛੇ ਵੇਖ ਵੀ ਜ਼ੋਰ ਵੇਖ ਕੇ ਨਾਲ ਲੱਗਣ ਡਿਆ ਵੀ ਪਿੱਛੋਂ ਪਾਪਾ ਤੇਰਾ ਖਿੱਚਣ ਡਿਆ ਮੈਨੂੰ, ਤੇ ਮੈਂ ਇੱਥੋਂ ਮਤਲਬ ਏਦਾਂ ਮੇਰੀਆਂ ਕੂਹਣੀਆਂ ਲੱਗੀਆਂ ਹੁੰਦੀਆਂ ਨਾ, ਏਦਾਂ ਹੱਥ ਮਤਲਬ ਕਿ ਉਹ ਤੇ ਆਹ ਢੇਰੀ ਜਿੱਦਾਂ ਇੱਥੇ ਐ ਹੱਥ ਕੰਬਦਾ।
ਜ਼ੋਰ ਲੱਗਣ
ਹੱਥ ਨੀ ਲੱਗਣ ਡਿਆ, ਨਸ਼ਾ ਕੀਤਾ, ਤਾਂ ਕੰਬਦਾ ਵਾ ਵੀ।
ਮੈਂ ਕਿਹਾ ਕਿਤੇ ਉਹਦੇ ਮਗਰ ਛੱਡਿਆ ਹੋਵੇ ਲੱਧੂ ਵਾਲਾ ਤੇ ਫਿਰ ਦੱਸੇ ਵੀ ਹੱਥ 'ਚ ਉਹਦਾ ਸਭ ਕੁਝ ਕੰਬਣਾ। ਵੀ ਉਹ ਚੜੇਲ ਜਿਹੀ ਓਦਾਂ ਵੇਖਣ 'ਚ ਪਤਲਾ ਲੱਗਦਾ, ਜ਼ੋਰ ਬੜਾ ਮਾਰਦਾ ਉਹ। ਹਾਂ। ਲੱਧੂ ਵਾਲੇ ਕੋਲ ਦਾ ਕੈੜਾ ਜਾਫੀ। ਤੇ ਮੈਂ ਲੋਕੀ ਨਸ਼ੇ ਦੀਆਂ ਗੱਲਾਂ ਤੋਂ ਮੈਨੂੰ ਚੇਤੇ ਆ ਗਿਆ, ਮੈਂ ਵੀ ਕਰਦੀ ਵਿੱਚ ਵੀ ਏਦਾਂ ਦੀਆਂ ਗੱਲਾਂ ਕਰਦੇ ਵੀ ਏਦਾਂ ਵੀ ਇਹਨੇ ਕੋਈ
ਬੋਲਣ ਨੂੰ ਬੋਲੀ ਜਾਣਾ, ਕੱਲ੍ਹ ਜੇ ਆਪ ਕਰੇ ਕੋਈ ਪਤਾ ਫਿਰ ਲੱਗਦਾ ਕਿੱਦਾਂ ਖੇਡਣਾ, ਕਿੱਦਾਂ ਕੀ।
ਬਾਕੀ ਜਿੰਨਾ ਅਸੀਂ ਸਫਰ ਸੁਫਰ ਕਰਕੇ ਨਾ ਲੋਕੀ ਜੇ ਮੰਨ ਲਾ ਵੀ ਹੁਣੇ ਭਲਵਾਨ ਗੱਲਾਂ ਕਰਨ ਡਿਆ ਵੀ ਜੇ ਆਪਾਂ ਘਰੋਂ ਲੋਕੀ ਆਪਣੇ ਫਿਰਨ ਤੁਰਨ ਨਹੀਂ ਜਾਂਦੇ, ਵਿਆਹ ਵੇਖ ਕੇ ਵੇਖਿਆ ਕਿੱਦਾਂ ਕੱਪੜੇ ਲਾਹ ਲਾਹ ਮਾਰਦੇ ਤੁਸੀਂ। ਤੇ ਜੇ 20-30 ਕਿਲੋਮੀਟਰ ਜਾਂਦੇ ਆ, ਅਸੀਂ ਆ 200-200 ਕਿਲੋਮੀਟਰ ਫਿਰ ਕੇ ਆ ਜੀਦਾ ਵਾ।
6-6 ਘੰਟੇ ਦਾ।
ਤੇ ਕਿੱਦਾਂ ਤੇ ਫਿਰ ਵੀ
ਬੂਹਾ ਜੇ ਲੰਘਦੇ ਆ ਤੇ ਪੱਗ ਪਹਿਲਾਂ ਲਾਹ ਦਿੰਦੇ ਆ।
ਆਹ ਤੇ ਬੂਹਾ ਲਾ
ਪਹਿਲਾਂ ਹੀ ਲਾਹ ਜਾਂਦੀ ਅੰਗੂਠਾ ਦੇ ਕੇ।
ਕਰ ਦਿੱਤੇ ਆ।
ਆ ਕੇ ਜਾਂਦੇ ਫਿਰ।
ਕੀ ਕਰੂ ਲੋਕਾਂ ਦਾ, ਕਈ ਵਿੱਚ ਚੰਗੇ ਵੀ ਆ, ਚੰਗੇ ਕਮੈਂਟ ਵੀ ਕਰਦੇ ਆ, ਬਾਕੀ ਕਮੈਂਟ ਥੋੜੇ ਜਿਹੇ।
ਚਲੋ, ਦੁਨੀਆਦਾਰੀ ਹੈ।
ਜਿੱਦਾਂ ਤੁਹਾਡਾ ਦਿਲ ਕਰਦਾ ਕਰ ਲਿਆ ਕਰੋ, ਕਿਹੜੀ ਗੱਲ ਆ। ਓਕੇ, ਡਨ ਹੋ ਗਿਆ।
ਭਾਈ, ਕੋਈ ਕੋਈ ਪਲੇਅਰ ਹੁੰਦਾ, ਮੈਂ ਕਿਹਾ ਦੋ ਚਾਰ ਐਕਸ਼ਨ ਕਰਕੇ ਲੁੱਟ ਲਿਓ ਮੇਲਾ।
ਮੈਂ ਇੱਥੋਂ ਨਾ ਐਕਸ਼ਨ ਕਰਦਾ ਜਾਵਾਂ।
ਦਰਸ਼ਕ ਵਿਚਾਰੇ ਬੈਠੇ ਭੁੱਖੇ ਤਿਹਾਏ।
ਭਲਵਾਨ ਕਹਿੰਦਾ ਜਹਾਜ਼ ਬਣਾ ਦੇ ਨਾ, ਭਲਵਾਨ ਕਹਿੰਦਾ ਜਹਾਜ਼ ਬਣਾ ਦੇ।
ਸ਼ੰਕਰ ਸੋਹਣੇ ਆਉਣਾ ਵਾ ਹੁਣ, ਥੋੜਾ ਬਹੁਤ ਤੇ ਰੌਣਕ ਮੇਲਾ।
ਜਹਾਜ਼ ਦੇ ਬਾਨੇ ਚਾਹੀਦੇ ਆ।
ਉੱਡਣੇ ਚਾਹੀਦੇ ਆ, ਫੇਰ ਗੱਲ ਬਣਨੀ ਆ।
ਨਹੀਂ, ਕੋਈ ਨਹੀਂ, ਬਾਬਾ ਕਰੇ।
ਧਰਤੀ ਤੇ ਹੁਣ ਗੱਲਾਂ।
ਉਹ ਕੱਲ ਵੀ ਇੱਥੇ ਮੈਚ
ਨਹੀਂ, ਇੱਥੇ ਨਹੀਂ ਭਾਜੀ, ਇੱਥੇ ਇੱਕੋ ਹੀ ਮੈਨੂੰ 10 ਅੱਜ ਦਾ।
ਕਦੇ ਕੱਲ ਜੱਬੋਵਾਲ ਦੇ ਤੇ ਬੈਠ ਉਹ ਲੱਗ ਗਈ ਆ।
ਲੱਗ ਗਈ।
ਦੋ ਮੈਚ।
ਨਹੀਂ ਬਾਬੇ, 900
ਭਾਈ ਪਾਵਾਂ ਜਾਈਏ ਆ ਗਿਆ।
ਦੋ ਮੈਂ ਇਕੱਲੇ ਇਕੱਲੇ ਖੇਡ ਗਿਆ। ਗਲਾਸ ਰੱਖਣੇ, ਰੱਖ ਲਓ, ਪਾਣੀ ਪੂਣੀ ਲਈ ਰੱਖਣੇ।
ਸਾਰੇ ਆ ਗਿਆ। ਤੂੰ ਚਵਲਾਂ ਵਾਲੇ ਕੰਮ ਕਦੋਂ ਦੇ ਕਰਨ ਡਿਆ? ਮੈਂ ਪਹਿਲਾਂ ਤੈਨੂੰ ਤੂੰ ਲੱਗ ਗਏ ਸਾਲਿਆ।
ਲੱਖ ਰੁਪਇਆ ਦਿੱਤਾ ਇਹਨਾਂ ਜੋ ਮੈਂ ਸਾਰੇ ਆਪ ਖੇਡ ਕੱਢ ਕੇ ਵੇਖੀ ਲਾਈ।
ਕੋਈ ਗੱਲ ਨੀ, ਕੋਈ ਗੱਲ ਨੀ।
ਉਹ ਘੱਟ ਪੈਸੇ ਤਾਂ ਨਹੀਂ ਗਿਆ ਮੈਂ, ਉਹਨੂੰ ਪਤਾ ਸੀ 80
ਨਾ ਕੋ ਚੱਕੀ।
ਮਤਲਬ ਪੈਸੇ ਲੈ ਗਿਆ ਬਾਅਦ ਚ ਅਗਲੇ ਦਿਨ।
ਖੇਡਦਾ ਨਹੀਂ ਇਹਨਾਂ ਉਹ।
ਐਦਾਂ ਕਢਾਣੀ ਕਰਾ ਦਿੱਤਾ ਸੀ ਉਹ ਨੰਬਰ ਤੋਂ ਲੜ ਪਏ ਤਾਂ ਉੱਥੇ ਵੀ ਚੱਕੀ ਦੇ ਤਾਂ ਰਿਕਾਰਡ ਹੈਗੇ ਇਦਾਂ ਦੇ, ਮਤਲਬ ਕਿ ਫਿਰ ਮਾਇਆ ਦਾ ਐਡਾ ਲੋਭੀ ਨਹੀਂ ਹੈਗਾ, ਫਿਰ ਛੱਡ ਆਉਂਦਾ।
50,000 ਰੁਪਇਆ ਵੱਧ ਦਿੰਦੇ।
ਨਹੀਂ ਭਲਵਾਨ ਜੀ, ਦੋ ਟਰੈਕਟਰ ਤੇ 2 ਲੱਖ ਰੁਪਇਆ, ਢਾਈ ਓਏ, 2.5 ਲੱਖ ਰੁਪਇਆ।
ਨਾਲ ਪੱਲੇ 25,000 ਵੀ ਦਿੱਤਾ।
ਕੋਲੋਂ ਦਿੱਤਾ 50,000 ਦੂਜੇ ਬੰਦੇ ਨੂੰ ਪਲੇਅਰ।
ਕਿੱਥੇ?
ਹਾਂ, ਜਿਹੜਾ ਪਿੰਡ 900।
ਮੌਸਾ।
ਕਿੱਦਣ?
ਹੋ ਗਿਆ ਮਹੀਨਾ।
ਟਰੈਕਟਰ ਜਿੱਤਣ ਦਿਆ ਸੀ, ਉਹ ਦੂਜੇ ਮੁੰਡੇ ਮਾਰ
ਤੂੰ ਤੇ ਇੱਕ ਬੰਦੇ ਸੁਖਮਨ ਮੀਰਪੁਰੀਆ।
ਅੱਜ ਜਿੱਦਣ ਤੁਸੀਂ ਕਹਿੰਦੇ ਵੀ ਉਹ ਇੱਕ ਰੈਫਰੀ ਵਿੱਚ ਨਹੀਂ ਲਾਉਣਾ, ਉਹ ਗੱਲ ਆ।
ਉਹ ਰੈਫਰੀ
ਕਿਸੇ ਦੀ ਗੱਲ ਹੀ।
ਅੱਛਾ, ਉਹ ਰੈਫਰੀ ਦਾ ਚਲੋ ਨਾ, ਚਲੋ ਉਹ ਤਾਂ ਫਿਰ ਬਣਦਾ, ਤੁਹਾਡਾ ਨੁਕਸਾਨ ਬਹੁਤਾ ਹੋ ਗਿਆ ਫਿਰ।
ਬਾਬਾ ਲੜ ਕੇ ਬਾਹਰ ਆ ਗਿਆ ਨਾ ਟੀਮ ਲੈ ਕੇ ਸਾਰੀ।
ਹਾਂ।
ਗੁਰਦਿੱਤ।
ਅੱਛਾ।
ਬਾਹਰ ਰਾਹ ਜਾਣ ਕੇ ਸੋਚਿਆ ਕਿ ਆਪਣੇ ਟਰੈਕਟਰ ਵੀ ਜਿੱਤਣੇ ਆ।
ਨਹੀਂ, ਸੋਚਿਆ ਨਹੀਂ, ਪਤਾ ਤੇ ਹੈਗਾ ਚੱਲ ਥੋੜਾ ਜ਼ਿਆਦਾ ਤੋਂ
ਜੱਫੇ ਆਣੀ
ਮੈਨੂੰ ਬਾਅਦ ਚ ਪਤਾ
ਸਟੈਂਡ ਲੈ ਕੇ ਨਾ ਫਿਰ ਤਾਂ ਕਰਕੇ ਵੀ ਉਹ ਗਲਤ ਕੰਮ ਵੀ ਗਲਤ ਹੋ ਗਿਆ ਨਾ।
ਪਰ ਉਦੋਂ ਸਾਰੇ ਨਡਾਲੇ ਦੀ ਬੇਇੱਜ਼ਤੀ ਹੋ ਗਈ।
ਆਹੋ, ਬੜੀ ਅੱਗ ਨਿਕਲੀ ਉਤਨ।
ਹੁਣ ਆ ਇਹ ਥੋੜੀ ਦੱਸਣਾ ਵੀ ਕੀ ਹੋਇਆ, ਕਿੱਥੋਂ ਹੋਇਆ, ਤੂੰ ਫਿਰ ਜ਼ਿਆਦਾ ਪਰਸਨਲੀ ਲਈ।
ਗਾੜੀ ਉਹਦੇ ਭਰੇ ਭਾਜੀ ਨੇ ਉਦਾਂ ਬਹੁਤ।
ਹਾਂ, ਆ ਵਾ ਮਾਝੇ ਚ ਮੈਚ ਖੇਡਣ ਦੇ ਨਜ਼ਾਰੇ।
ਇਹ ਕੋਚਾਂ ਦਾ ਕਿੰਨਾ ਕੰਮ ਆ, ਪੈ ਕੋਚਾਂ ਦੇ।
ਯਾਰ, ਇਹ ਮਾਝੇ ਵਾਲਾ।
ਉਹ ਯਾਰ, ਸਾਡੇ ਕੇਲੇ ਕਾਲੇ ਜੇ ਪਏ ਉੱਥੇ ਰਹਿ ਗਏ।
ਮਾਝੇ ਵਾਲਾ ਕਬੱਡੀ ਦਾ ਸਤਿਕਾਰ ਆ ਇਹ।
ਕਹਿੰਦਾ ਕੇਲੇ
ਹੈਂ?
ਤੇ ਮੈਂ
ਨਹੀਂ ਤੇ ਗੱਲ ਕਰਨ
ਗਾਂ ਨਾ ਕੇ
ਨਾ ਨਾ ਨਾ।
ਆ ਗੋਰੀ ਲੈ।
ਕਾਕਾ ਫਿਰ ਵੀ ਦਿੰਦਾ ਭੈਣੇ ਬੰਦੇ ਨੇ।
ਆ ਦੇ ਯਾਰ ਇਧਰ ਆਜੇ ਭਲਵਾਨ ਨੂੰ।
ਕਾਕਾ, ਤੂੰ ਪੁਰਾਣਾ ਸਾਡਾ ਤਾਇਆ ਲੱਗਦਾ ਫਿਰ ਵੀ।
ਲਿਆ ਕਲਾ ਕੱਢ ਕੇ।
ਮੈਨੂੰ ਤੇ ਇਹੋ ਲੱਗਦਾ ਨਾਲ ਦੀ ਆਂਦੀ ਸਟੈਂਡ ਲਈ ਜਾਓਗੇ ਵੀ ਮੈਂ ਮਗਾਲਾ
ਉਹਦਾ ਬੰਦਾ ਕੋਈ ਨਿਕਲਦਾ ਨਹੀਂ।
ਇਹ ਨਾਲ ਦੀ ਆਂਦੀ ਸਟੈਂਡ ਆਂਦਾ ਦੇ ਵਿੱਚ ਨਹੀਂ ਹੈਗਾ। ਆਂਦੀ ਫਿਰ ਮੈਂ ਮਗਾਲਾ ਜਾਂ ਲਈ ਜਾਓਗੇ ਆਉਂਦੇ ਆ।
ਹੁਣ ਚਾਹ ਹੁੰਦਾ ਵਾ ਅਗਲੇ ਨੂੰ ਦੱਸ।
ਨਹੀਂ, ਮੈਂ ਚਾਹ ਦੇ ਆਂਦਾ ਵੇ ਉਹਨੂੰ ਕਿੰਨਾ ਚਾਹ ਹੀ ਫਿਕਰ ਹੀ ਹੈ।
ਕਾਕਾ ਕਿੱਦਾਂ ਜਿੱਤਿਆ ਸੀ?
ਉੱਥੋਂ ਜਿੱਥੇ ਟਰੈਕਟਰ ਆਪਾਂ ਖੇਡੇ ਬਬਦੀਪ ਸਿੰਘ ਨੇ।
ਤੂੰ ਚਾਹ ਠੀਕ ਵਾ। ਉਹ ਕੇਲੇ ਜੇ ਸਾਡੇ ਕੋਲ ਰਹਿ ਗਏ, ਜੇ ਗੱਡੀ ਕਿਤੇ ਲੱਗੀ, ਕੇਲੇ ਲਿਆਂਦੇ ਸੀ
ਨਹੀਂ ਚੱਲ ਕੋਈ ਨਹੀਂ, ਚਾਹ ਨਾ ਕੇਲੇ ਬਾਅਦ ਚ ਖਾ ਲਾਂਗੇ, ਮੈਚ ਖੇਡੇ ਤੇ ਖਾ ਲਾਂਗੇ।
ਬਸ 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 ਬਸ। ਬਸ ਬਸ ਬਸ।
ਸਰੀਆ ਦਾ ਚਾਹ ਵੀ ਲਾ।
ਚਾਹ ਵੀ
ਆਪਾਂ ਪਾ ਦਈਏ ਥੋੜੀ ਹੋਰ ਕੀ ਮੋੜ ਦੇਣੀ ਆਪਾਂ।
ਹੋਰ ਭਾਈ
ਅਸੀਂ ਕੇਤਲੀ ਲੈ ਜਾਂਗੇ ਨਾ।
ਨਹੀਂ, ਮੇਰੇ ਯਾਰ ਹੁਣ ਤਾਂ ਸਾਡੀ ਟੀਮ ਕਦੋਂ ਦੀ ਆਈ ਆ? ਕਿੰਨਾ ਟਾਈਮ ਦਿੱਤਾ ਇਹ? ਚੁੱਪ ਕਰ, ਟਾਈਮ ਕਿੰਨਾ ਦਿੱਤਾ?
1 ਵਜੇ ਦਾ ਨਾ ਕਿਹਾ, 1 ਵਜੇ।
1 ਵਜੇ ਆ ਗਏ ਨਾ?
ਆ ਗਏ ਬੰਦੇ। ਪਰ ਇਦਾਂ ਸਾਰਿਆਂ ਨੂੰ ਹੋਣਾ ਚਾਹੀਦਾ ਕਿ ਨਹੀਂ ਭਾਜੀ, ਇੱਕੋ ਸਾਡੇ ਪਿੰਡ ਮੇਲਾ ਵਾ, ਇੱਕੋ ਜਗ੍ਹਾ ਵਾ।
ਹਾਂ ਹਾਂ।
ਨਾ ਕੋਈ ਪੀਰਾਂ ਦੀ ਤੇ ਇੱਕੋ ਇਤਿਹਾਸਕ ਗੁਰਦੁਆਰਾ, ਸਾਧੂ ਦੀ ਭਗਤੀ ਕੀਤੀ ਹੈ ਬੰਦਗੀ, ਤੇ ਫਿਰ ਅਸੀਂ ਵੀ ਗੁਨਾਹਗਾਰ ਹੁੰਨੇ ਆ ਜੇ ਚੱਜ ਨਾਲ ਮੈਚ ਨਾ ਕਰਾਏ ਜਾਣ ਤੇ।
ਕਬੱਡੀ ਆ ਬੇਂਦੀ ਆ, ਟਾਈਮ ਨਾਲ ਪਹੁੰਚਿਆ ਕਰੋ। ਆ ਹੁਣ ਅਸੀਂ
ਨਹੀਂ ਆਈ ਘਮਾਣਾ ਵੀ।
ਤੈਨੂੰ ਪਤਾ ਕਿੰਨੇ ਕਿੰਨੇ ਦਸ ਠੋਕਰਾਂ ਠੋਕਰਾਂ ਮਾਰ ਗਏ।
ਆਪਾਂ ਇਕੱਲੇ ਹੋਰ ਕੋਈ ਨਹੀਂ ਆਈ। ਗਲਤ ਗੱਲ ਯਾਰ ਇੰਨਾ।
ਗਲਤ ਗੱਲ ਹੈ ਭਾਜੀ।
3-4 ਵਜੇ ਚੱਲੇ ਆ ਯਾਰ, ਗਲਤ ਗੱਲ ਆ।
ਚਾਹ ਵੇਖ ਲਓ ਕਿੰਨਾ ਟਾਈਮ ਹੋ ਗਿਆ।
ਇਹ ਟੀਮਾਂ ਰੱਖੀਆਂ ਭਲਵਾਨ ਹੋਣਾ ਨੇ, ਬੰਦੇ ਟਾਈਮ ਨਾਲ ਪਹੁੰਚੋ।
Shanker ਦੱਸ ਵੀ ਸਾਡਾ ਕੋਚ ਬੜਾ ਸਖਤ ਹੈ, ਟਾਈਮ ਨਾਲ ਬੰਦੇ ਕੱਢ ਕੇ ਲਿਆਉਂਦਾ।
ਅੱਜ ਮੰਨੇ ਮੈਂ ਕੋਚ, ਅੱਗੇ ਨਹੀਂ ਮੰਨਦਾ।
ਸਾਲਾ ਮੇਰੇ
ਅੱਜ ਮੰਨੇ ਮੈਂ ਕੋਚ, ਅੱਜ ਮੰਨੇ ਮੂੰਹ।
ਅਸੀਂ ਤਾਂ ਆਪ ਲੇਟ।
ਇੱਕ ਦਿਨ ਤਾਂ ਵਾਲ ਖੜੇ ਕਰੀ ਫਿਰਦਾ ਸੀ, ਟਰੈਕਟਰ ਨੂੰ ਚੰਗੀ ਠੋਕੀ।
ਇਹ ਹੁਣ ਮਤਲਬ ਕਬੱਡੀ ਲਿਆਉਣਾ ਨੇ, ਦਾੜੀ ਦੂੜੀ ਕਰਨੀ ਆਪਾਂ ਇਹਦੀ।
ਐਡਾ ਨਾ ਐਡਾ ਭਾਰ ਨਾ ਪਾ
ਪਰ ਇਹ ਸਾਡਾ ਕੋਚ ਪੈਸੇ ਵਾਲਾ, ਜਦੋਂ ਨੂੰ ਜਾਂਦਾ ਪੈਸੇ ਹੀ ਭੱਜੀ ਜਾਂਦੇ ਇਹਦੇ ਮਗਰ।
ਸਹੀ ਗੱਲ।
ਇਹ ਕਿਹੜਾ ਕੋਚ ਹੈ? ਕੜੀ ਮਿਲਕੀ ਵਾਈਟ ਜਿਉਂਦੀ ਆਈ ਆ ਨਾ।
ਉਹ ਪੈਸੇ ਹੀ ਪੈਸੇ ਹੀ
ਪੈਸਾ ਪੈਸਾ ਹੋਈ ਪਈ ਆ।
ਮਿਲਕੀ ਵਾਲੇ ਨੂੰ ਖਾ ਲਿਆ ਉਹ ਪਿੱਛੇ ਹਾਲ ਤੋਂ ਪਿੱਛੇ।
ਸਭ ਤੋਂ ਪਿੱਛੇ ਮਿਲਕੀ ਵਾਈਟ ਆ।
ਨਹੀਂ ਭਰਾਵਾ, ਅਸੀਂ ਤੁਹਾਨੂੰ ਹਰ ਵਾਰ ਆਵੇ ਹੱਥ ਜੋੜਦੇ ਆ ਭਰਾਵਾ।
1.5 ਲੱਖ ਰੁਪਇਆ ਸ਼ੋ ਮੈਚ।
ਚਾਹ ਪਾਣੀ ਥੋੜੀ ਜਿਹੀ।
ਬਾਬਾ।
ਤਾਂ ਫਿਰ ਉਹ ਕੀ ਨਾਂ ਤੇਰਾ?
ਮੇਰਾ ਨਾਮ ਆਸ਼ੀਸ਼ ਭਾਈ।
ਹਾਂ, ਤੇਰਾ?
ਜਸ਼ਨ ਭਾਈ।
ਤੇਰਾ?
ਅਨੁਸ਼।
ਇਹ ਮੁੰਡੇ ਆਏ ਸੀ ਤੇ ਕਹਿੰਦੇ ਵੀ ਪਾਪਾ ਸਾਡਾ ਲੈ ਗਿਆ ਫੋਨ ਤੇ ਅਸੀਂ ਕਰਾਉਣੀ ਫੋਟੋ। ਤੇ ਫਿਰ ਉਹ ਫੋਟੋ ਤੇ ਮੈਂ ਕਿਹਾ ਚਲ ਉਦਾਂ ਤਾਂ ਔਖਾ ਵਾ ਕੰਮ ਵੀ ਕੀ ਪਤਾ ਕਦੋਂ ਦਾ ਹਨੇਰਾ ਨੂਰਾ ਨਾ ਹੋ ਜਾਏ, ਐਵੇਂ ਭੱਜੇ ਫਿਰੋਂਗੇ। ਤੇ ਫਿਰ ਕਹਿੰਦੇ ਵੀ ਮੈਂ ਕਿਹਾ ਚੱਲ ਤੁਹਾਨੂੰ ਬਲੌਗ 'ਚ ਲੈ ਆਉਣਾ। ਇਹ ਕਹਿੰਦੇ ਹੁਣ ਫਿਰ ਕੀ ਕਰੀਏ? ਤੇ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਤੁਹਾਨੂੰ ਵਲੌਗ 'ਚ ਲੈ ਆਉਂਦੇ। ਠੀਕ ਆ?
ਹਾਂਜੀ।
ਸਹੀ ਆ। ਹੋਰ ਡੋਲਾ ਡੋਲਾ ਫੜਾ ਦੋ ਫਿਰ, ਐਂ ਕਰ ਦੋ, ਕੋਈ ਐਕਸ਼ਨ ਉਕਸ਼ਨ ਕਰ ਦੋ।
ਭਾਜੀ ਵਾਲਾ ਹੀ ਕਰ ਦਿੰਦੇ, ਜਹਾਜ਼ ਵਾਲਾ।
ਠੀਕ ਆ, ਹਾਂ, ਗੁੱਡ ਗੁੱਡ। ਆਇਆ ਉਰੇ ਤਾਂ, ਹੁਣ ਕਿਤੇ ਭੱਜਿਆ ਜਾਂਦਾ ਤੂੰ। ਤੂੰ ਮਾਮਾ ਲੁਕ ਜਾਣਾ, ਐਡਾ ਤਗੜਾ ਤੂੰ ਤਾਂ ਦੋਵਾਂ ਦੇ ਪਿੱਛੇ ਵੀ ਨਹੀਂ ਲੁਕਣਾ।
ਬਸ ਕਰ ਲਿਆ।
ਹਾਂ, ਚੱਲ ਠੀਕ ਆ ਫਿਰ। ਆਹ ਕੀ ਲਿਖਾਇਆ?
ਇਹ ਭਾਈ ਬੇਬੇ ਬਾਪੂ ਟੱਟੂ
ਬੇਬੇ ਬਾਪੂ ਗੁੱਡ, ਲਵ you ਕਰਨਾ ਚਾਹੀਦਾ ਬੇਬੇ ਬਾਪੂ ਨੂੰ ਪਿਆਰ। ਓਕੇ ਹੋਲਾ ਮੈਂ ਤਿਆਰ ਫਿਰ।
ਹੈਗਾ ਚੁੱਕੇ ਹੋ।
ਮੇਰੀ ਗੱਲ ਸੁਣ ਭਲਵਾਨ, ਜੇ ਤੂੰ ਫਰੰਦੀਪੁਰੀਏ ਬਾਰੇ ਕਵੇਂ ਵੀ ਜੇ ਕੰਪੈਰੀਜ਼ਨ ਕੀਤਾ ਜਾਵੇ ਹੁਣ ਤੇਰੇ ਨਾਲ, ਕੀ ਕਹੇਂਗਾ ਤੂੰ ਉਹਦੇ ਬਾਰੇ?
ਮਾਮਾ ਹੀ ਤੇ ਮਾੜੇ ਉਹ ਬਹੁਤ ਉਹਨੂੰ, ਉਹ ਤੇ ਬਹੁਤ ਤਕੜਾ ਸੀ।
ਨਹੀਂ, ਹੁਣ ਦੇ ਮਤਲਬ ਮੁਕਾਬਲੇ 'ਚ ਕਿੱਦਾਂ, ਕਿੰਨਾ ਤਗੜਾ ਹੋਊਗਾ ਜੇ ਤੂੰ ਮੰਨ ਲੈ?
ਸੱਤ ਗੁਣਾ ਤਕੜਾ ਹੋਊਗਾ।
ਸੱਤ ਗੁਣਾ, ਠੀਕ। ਹੁਣ ਦੇ ਮੁਕਾਬਲੇ ਕਹਿੰਦਾ ਜੇ ਹੁਣ ਹੋਵੇ ਉੱਤੇ ਜਿੱਦਾਂ ਇਹਦੀ ਉਮਰ ਦੇ ਮੇਚ ਦਾ ਗਿਆ, ਸੱਤ ਗੁਣਾ ਤਗੜਾ ਫਿਰ ਸਾਡੇ ਨਾਲ। ਇੰਨਾ ਆਪਣੇ ਸਮੇਂ 'ਚ ਤਗੜਾ ਹੁੰਦਾ ਫਰੰਦੀ।
ਚਲੀਏ ਆਪਾਂ ਤੁਰੀਏ।
ਰੇਸ਼ਮ, ਕਿੱਦਾਂ ਤੈਨੂੰ ਫੜਦਾ ਰਿਹਾ ਕਿ ਨਹੀਂ?
ਹੁਣ ਮੰਨ ਲਾ ਕੌਡੀ ਆ, ਫੜਨਾ ਵੀ ਆ, ਭੱਜਦੇ ਵੀ ਰਹੇ, ਫੜਦਾ ਵੀ ਹਨਾ।
ਤਾਂ ਘੱਟ ਫੜਿਆ ਵਾ।
ਬਹੁਤ ਘੱਟ ਨਹੀਂ, ਇਹਨੂੰ ਮੰਨੇ ਨੂੰ ਬਹੁਤ ਘੱਟ ਪਿਆ।
ਇਹ ਉਹ ਫਿਰ ਇਹਦੇ ਜਿੱਡੇ ਸੀ ਨਾ ਲੰਮੇ, ਉਹ ਜਿੱਦਾਂ ਹੈਗੇ। ਹੁਣ ਤਾਂ ਉਸ ਹਿਸਾਬ ਨਾਲ ਜੇ ਕਹਦਾ ਚਲੋ ਮੈਨੂੰ ਵੀ ਜਿੱਦਾਂ ਮੰਨ ਲਾ ਵੀ ਉਹਨੇ ਫੜਿਆ ਵਾ, ਫੜਿਆ ਬਹੁਤ ਘੱਟ ਫੜਿਆ, ਜਿੱਦਾਂ ਕਹਿ ਦਈਏ ਵੀ ਬਹੁਤ ਜ਼ਿਆਦਾ ਤਾਂ ਨਹੀਂ।
ਪਰ ਮੈਂ ਚੱਲ ਉਹ ਕੈਮਰੇ 'ਚ ਨਹੀਂ ਗੱਲ ਕਹਿਣ ਵਾਲੀ, ਉਹ ਬਾਅਦ ਚ।
ਹਾਂ, ਬਾਅਦ ਚ ਕਰਨੀ।
ਬੰਦ ਕਰੋ।
ਚਲੋ ਫਿਰ ਚੱਲੀਏ ਹੁਣ।
ਚਲੀਏ ਰਾਜੇ, ਬਹਿ ਨਾ ਮੇਰਾ ਪਾਸ, ਚੱਲੀਏ ਆਪਾਂ ਦੱਸ।
ਚਲੋ ਬਈ ਕਰ ਦੋ।
ਫੇਰ ਆ ਗਏ ਉਧਰ ਸਾਡਾ ਭਗਤ ਸਿੰਘ ਮਿਆਣੀ ਵਾਲਾ, ਸਾਡਾ ਵੀਰ ਆਖਦਾ ਵੀ 13 ਅਪ੍ਰੈਲ ਨੂੰ ਵੱਡਾ ਕਬੱਡੀ ਕੱਪ ਤੇ ਵਿਸਾਖੀ ਚਿੱਟੇ ਸੇਰ ਮੰਡ ਦੇ ਵਿੱਚ ਲੱਗੂਗੀ, ਉੱਥੇ ਵੀ ਸਾਰੇ ਵੀਰਾਂ ਨੇ ਹਾਜ਼ਰੀ ਭਰਨੀ ਆ। ਨਾਲ ਤਰਸੇਮ ਸਿੰਘ ਜੀ ਮਿਆਣੀ ਸਭ ਦੇ ਭਾਈਵਾਲ ਵੀ ਆਹ ਦੇਖਾਂਗੇ ਬਿਆਸ ਵਾਲਾ।
ਹਾਂਜੀ, ਮੈਚ ਗਏ ਜੀ ਆਪਾਂ ਹਾਰੇ ਅੱਜ ਤੇ ਪਿੰਡ ਹੀ ਜੱਲੂਵਾਲ, ਉੱਥੇ ਆਪਣੀ ਆਈ ਸੀ ਟੀਮ, ਖਡੂਰ ਸਾਹਿਬ ਵੱਲੋਂ ਖੇਡੇ ਸੀ ਤੇ ਹੋ ਜਾਂਦੇ ਕਈ ਵਾਰ ਵਾਧੇ ਘਾਟੇ। ਤੇ ਚਲੋ ਠੀਕ ਆ ਜੀ, ਓਕੇ ਬਾਏ। ਤੇ ਵਲੌਗ ਦੀ ਕਰਦੇ ਸਮਾਪਤੀ, ਦੱਸਿਓ ਕਿੱਦਾਂ ਦਾ ਲੱਗਾ। ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ। ਲਵ you ਸਾਰਿਆਂ ਨੂੰ।